ਵੀ ਮੈਂ ਬਿਮਾਰ ਆ, ਕਦੇ ਵੀ ਦੱਸੋ ਵੀ ਪਿਛਲੇ ਵਲੋਗਾਂ 'ਚ ਕਦੇ ਵੀ ਜ਼ਿਕਰ ਕਰਿਆ ਹੋਵੇ ਮੈਨੇ? ਨਹੀਂ ਕਰਿਆ ਹੈਗਾ। ਆਹ ਰੋਂਦੀ ਨਾ ਜਿੱਥੇ ਪੋਸਟਰ ਲੱਗੇ ਹੋਏ ਨੇ, ਇੰਨਾ ਇੰਨਾ ਪਾਣੀ ਸੀ ਆ ਜਦੋਂ ਆਪਾਂ ਉਰੇ ਪਹਿਲੇ ਦਿਨ ਉਰੇ ਲੰਗਰ ਲੈ ਕੇ ਆਏ ਸੀ। ਉਹ ਪਰਲੇ ਪਾਸੇ ਜਿਹੜੇ ਘਰ ਬਣੇ ਹੋਏ ਨੇ ਉਧਰ ਅਰਬਨ ਸਟੇਟ 'ਚ, ਉਹ 'ਚ ਗਏ ਸੀ ਆਪਾਂ, ਉੱਪਰ ਦੀ ਪਾਣੀ ਹੋ ਗਿਆ ਸੀ ਟਰੈਕਟਰ ਦੀ ਦੇ। ਵੀ ਮਿੱਤਰੋ, ਮਾੜੇ ਟਾਈਮ ਤਾਂ ਹੋਰ ਮਾੜੀ ਹੁੰਦੀ ਆ। ਗੱਡੀ ਗਰਮ ਹੋ ਗਈ। ਹਾਂ ਵੀ ਮੁੰਡਿਓ, ਕੀ ਹਾਲ ਚਾਲ ਆ ਬਾਈ? ਨਵੇਂ ਬਲੌਗ 'ਚ ਬਾਈ ਸਭ ਦਾ ਸਵਾਗਤ ਆ। ਤੇ ਅੱਜ ਆਪਾਂ ਚੱਲੇ ਸੀ ਪਟਿਆਲੇ, ਦਵਾਈ ਲੈਣ ਚੱਲੇ ਆ। ਤੇ ਵੈਸੇ ਤਾਂ ਯਾਰ ਬਲੌਗ ਬਲੂਗ ਬਣਾਉਣ ਨੂੰ ਜੀ ਨਹੀਂ ਕਰਦਾ ਹੁੰਦਾ ਹੁਣ, ਤੇ ਇਹ ਵੀ ਤਾਂ ਬਣਾ ਲੈਣੇ ਵੀ ਚੱਲ ਥੋੜ੍ਹੀ ਬਹੁਤੀ ਹੈਲਪ ਹੋ ਜੂਗੀ ਹਨਾ, ਜੇ ਵੀਡੀਓ ਚੱਲਣਗੀਆਂ ਤਾਂ ਥੋੜ੍ਹੀ ਬਹੁਤੀ ਇਨਕਮ ਹੋ ਜੂਗੀ ਤੇ ਆਪਣਾ ਘਰ ਪਾਉਣ 'ਚ ਜਿਹੜੀ ਹੈਲਪ ਹੋ ਜੂਗੀ। ਤੇ ਬਾਕੀ ਤੁਸੀਂ ਆਪਣੇ ਘਰ ਦੇ ਹਾਲਾਤ ਤਾਂ ਦੇਖ ਹੀ ਲਓ। ਬਾਕੀ ਪਹਿਲਾਂ ਤੁਹਾਨੂੰ ਇੰਟਰਵਿਊਆਂ ਦੇਖੀਆਂ ਨੇ, ਉਹਦੇ 'ਚ ਦੇਖ ਹੀ ਲਏ। ਆਹ ਦੇਖ ਲਓ, ਮੋਰੇ ਨਿਕਲੇ ਪਏ ਆ ਹੁਣ ਤਾਂ, ਤੇ ਬਾਕੀ ਸਾਰੀ ਛੱਤ ਨੂੰ ਸਿਉਂਕ ਲੱਗ ਗਈ। ਦੇਖੋ, ਠੀਕ ਆ। ਤੇ ਕਾਫੀ ਟਾਈਮ ਹੋ ਗਿਆ ਖੋਲਿਆ ਵੀ ਨਹੀਂ ਹੈ ਟਰੈਕਟਰ ਵਾਲਾ, ਕਿਉਂਕਿ ਦਿਲ ਹੀ ਨਹੀਂ ਕਰਦਾ ਹੈਗਾ। ਦੇਖੋ ਹੁਣ ਟਰੈਕਟਰ ਬੜੇ ਟਾਈਮ ਦਾ ਹੀ ਖੜ੍ਹਾ ਹੈਗਾ, ਬਸ ਉਦੋਂ ਸ਼ੂਟ ਤੋਂ ਆਏ ਗੁਰੂ ਰੰਧਾਵੇ ਦੇ ਤੋਂ, ਉਹ ਤੋਂ ਬਾਅਦ ਦਾ ਟਰੈਕਟਰ ਹੀ ਖੜ੍ਹਾ ਹੈਗਾ। ਡੱਕ ਡੁੱਕ ਸਾਰਾ ਕੁਝ ਖੋਲ੍ਹੇ ਪਏ ਨੇ, ਕੁਛ ਨਹੀਂ ਚੱਕਿਆ, ਜਿੱਥੇ ਪਿਆ ਜਿੱਥੇ ਉਵੇਂ ਹੀ ਪਿਆ, ਕਿਉਂਕਿ ਦਿਲ ਹੀ ਨਹੀਂ ਕਰਦਾ ਯਾਰ ਛੇੜਨ ਨੂੰ ਕੁਛ। ਕਾਫੀ ਟਾਈਮ ਬਾਅਦ ਮੈਂ ਅੱਜ ਇਹ ਖੋਲ੍ਹਿਆ ਹੈਗਾ, ਇਹਨੇ ਵੀ ਬੜਾ ਸਾਥ ਦਿੱਤਾ ਹੈਗਾ। ਬਾਕੀ ਬਈ ਹੁਣ ਹਨਾ ਬਲੌਗ ਬਲੂਗ ਬਣਾਉਣ ਨੂੰ ਜੀਅ ਤਾਂ ਨਹੀਂ ਕਰਦਾ, ਪਰ ਜਿਵੇਂ ਦੇ ਵੀ ਬਣਦੇ ਆ ਹੁਣ ਬਲੌਗ ਦੇਖੀ ਚੱਲਿਓ, ਬਸ ਸ਼ੇਅਰ ਕਰ ਦਿਆ ਕਰੋ ਹਨਾ। ਤੇ ਜੇ ਚਾਰ ਵਿਊ ਆਉਣਗੇ, ਚਾਰ ਰੁਪਈਏ ਜੁੜ ਜਾਣਗੇ ਤਾਂ ਥੋੜ੍ਹਾ ਬਹੁਤਾ ਘਰ ਦਾ ਹੋ ਜਾਏਗਾ। ਬਾਕੀ ਜੇ ਬਾਈ ਚੰਗਾ ਟਾਈਮ ਆ ਗਿਆ ਦੁਬਾਰੇ ਹਨਾ, ਆਪਾਂ ਪਿੱਛੇ ਨਹੀਂ ਹਟਦੇ, ਕੋਈ ਚੱਕਰ ਨਹੀਂ, ਉਸ ਤੋਂ ਵੀ ਵੱਧ ਕੇ ਕਰਾਂਗੇ ਹੁਣ, ਕੋਈ ਚੱਕਰ ਨਹੀਂ। ਹਜੇ ਬਹੁਤ ਚੰਗੇ ਕੰਮ ਕਰਨ ਵਾਲੇ ਪਏ ਨੇ, ਐਵੇਂ ਪੈਰ ਨਹੀਂ ਛੱਡਦੇ ਹੈਗੇ। ਜੇ ਦੁਬਾਰਾ ਚੰਗਾ ਟਾਈਮ ਆ ਗਿਆ ਸਾਥ ਦਿਓ। ਤੇ ਹੁਣ ਆਪਾਂ ਮੈਡੀਸਨ ਲੈਣ ਚੱਲੇ ਸੀ, ਮੈਂ ਤੁਹਾਨੂੰ ਦਿਖਾਉਣਾ ਯਾਰ ਪੁਰਾਣੀਆਂ ਰਿਪੋਰਟਾਂ। ਮੈਂ ਤੁਹਾਨੂੰ ਕਿਹਾ ਸੀ ਨਾ ਵੀ ਕਦੇ ਵੀ ਆਪਾਂ, ਤੁਸੀਂ ਦੱਸਿਓ ਵੀ ਮੈਨੇ ਕਦੇ ਬਲੌਗ 'ਚ ਜ਼ਿਕਰ ਕਰਿਆ ਹੋਵੇ ਵੀ ਮੈਂ ਬਿਮਾਰ ਆ, ਕਦੇ ਵੀ ਦੱਸੋ ਵੀ ਪਿਛਲੇ ਬਲੌਗਾਂ 'ਚ ਕਦੇ ਵੀ ਜ਼ਿਕਰ ਕਰਿਆ ਹੋਵੇ ਮੈਨੇ? ਨਹੀਂ ਕਰਿਆ ਹੈਗਾ, ਕਿਉਂਕਿ ਕਰੋਨਾ ਟਾਈਮ ਤੋਂ ਮੈਂ ਬਿਮਾਰ ਚੱਲ ਰਿਹਾ ਹੈਗਾ, ਉਦੋਂ ਦੀ ਮੇਰੀ ਮੈਡੀਸਨ ਚੱਲਦੀ ਆ। ਤੇ ਅੱਜ ਮੈਂ ਤੁਹਾਨੂੰ ਪੁਰਾਣੀਆਂ ਰਿਪੋਰਟਾਂ ਸਾਰੀਆਂ ਦਿਖਾਉਣਾ ਅੰਦਰੋਂ। ਤੇ ਹੁਣ ਆਪਾਂ ਜਾਣਾ ਪੈਣਾ ਦਵਾਈ ਲੈਣ, ਤੇ ਇੱਕ ਮਿੰਟ ਰਿਪੋਰਟਾਂ ਦਿਖਾਉਣਾ ਤੁਹਾਨੂੰ। ਲੈ ਵੀ ਆਹ ਕਰ ਲਓ ਚੈੱਕ ਰਿਪੋਰਟਾਂ। ਇਹ ਤਾਂ ਮੈਂ ਤੁਹਾਨੂੰ ਪਹਿਲਾਂ ਵੀ ਦਿਖਾਈਆਂ ਨੇ, ਇਹ ਤਾਂ ਹੁਣ ਦੀਆਂ ਨੇ ਜਿਹੜੀਆਂ ਹੁਣ ਮੈਡੀਸਨ ਚੱਲ ਰਹੀ ਹੈ ਐਨੀ ਟਾਈਮ, ਠੀਕ ਆ। ਕਿਉਂਕਿ ਮੈਂ ਜਿਹੜੀ ਜਿਹੜੀ ਦੀ ਲੋੜ ਹੁੰਦੀ ਆ ਉਹ ਆਪਾਂ ਅੱਡ ਰੱਖ ਲਾਣੇ ਹੁੰਦੇ ਆ, ਤੇ ਜਿਹੜੀਆਂ ਆਪਣੀਆਂ ਪੁਰਾਣੀਆਂ ਪਈਆਂ ਨੇ ਉਹ ਆਹ ਦੇਖ ਲਓ ਬਈ, ਟਰੀਟਮੈਂਟ ਜਿੱਥੋਂ ਸਟਾਰਟ ਹੋਇਆ ਆਪਣਾ ਕੰਮ, ਆਹ ਦੇਖ ਲਓ ਪੀ ਜੀ ਆਈ ਤੋਂ ਸਟਾਰਟ ਹੋਇਆ ਸੀ, ਠੀਕ ਆ, ਬੱਤੀ ਸੈਕਟਰ ਤੋਂ, ਫਿਰ ਵੱਡੀ ਪੀ ਜੀ ਆਈ ਵੀ ਗਏ ਸੀ, ਠੀਕ ਆ। ਇਹ ਡੇਟ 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 ਆਹ ਕਰ ਲਓ ਚੈੱਕ, ਪੰਦਰਾਂ ਛੇ ਦੋ ਹਜ਼ਾਰ ਵੀਹ, ਠੀਕ ਆ। ਸੀਟੀ ਸਕੈਨਾਂ ਵਗੈਰਾ ਜੋ ਵੀ ਹੋਈਆਂ ਸਾਰੀਆਂ ਹਨਾ, ਆਹ ਪਈਆਂ ਮੈਡੀਸਨ ਵਾਲੀਆਂ ਪਰਚੀਆਂ, ਆਹ ਦੇਖ ਲਓ। ਇਹ ਆਪਣੀ ਸ਼ਾਇਦ ਸੰਗਰੂਰ ਦੀ ਹੈ, ਪਤਾ ਨਹੀਂ ਪਟਿਆਲੇ ਵਾਲੀ ਹੈ, ਇਹ ਵੀ ਦੋ ਹਜ਼ਾਰ ਵੀਹ ਦੀਆਂ ਨੇ। ਆਹ ਸਾਰੀਆਂ ਮੈਡੀਸਨ ਵਾਲੀਆਂ ਨੇ, ਉਦੋਂ ਦੀ ਮੈਡੀਸਨ ਚੱਲਦੀ ਹੈ। ਤੁਸੀਂ ਹਿਸਾਬ ਲਾ ਲਓ ਵੀ ਭਰੀਆਂ ਪਈਆਂ ਪਰਚੀਆਂ। ਹੁਣ ਇੱਕ ਹੱਥ 'ਚ ਮੈਂ ਕਿਵੇਂ ਦਿਖਾਵਾਂ ਤੁਹਾਨੂੰ, ਬਸ ਇੱਕ ਉੱਦਾਂ ਹੀ ਚੱਲ। ਆਹ ਦੇਖ ਲਓ ਮੈਡੀਸਨਾਂ ਦੀਆਂ ਪਰਚੀਆਂ ਦੇਖ ਲਓ, ਕਰ ਲਓ ਚੈੱਕ ਵੀ, ਠੀਕ ਆ। ਬਾਕੀ ਆ ਪਿਆ ਸਾਰਾ ਕੁਛ ਹੀ। ਤੇ ਫਿਰ ਜਿਉਂ ਜਿਉਂ ਟਰੀਟਮੈਂਟ ਆਪਣਾ ਚੱਲਦਾ ਗਿਆ ਪਟਿਆਲੇ ਉਹ ਤੋਂ ਚੰਡੀਗੜ੍ਹ ਤੋਂ ਚੰਡੀਗੜ੍ਹ ਤੋਂ ਬਾਅਦ ਉੱਥੇ ਫਿਰ ਜਾਣਾ ਜੂਣਾ ਔਖਾ ਹੁੰਦਾ ਸੀ ਨਾ ਦੂਰ, ਫਿਰ ਉਹਨਾਂ ਨੇ ਆਪਣਾ ਪਟਿਆਲੇ ਕਨਵਰਟ ਕਰਤਾ ਸੀ। ਆਹ ਪਈਆਂ ਨੇ ਸਾਰੀਆਂ ਪਰਚੀਆਂ, ਦੇਖ ਲਓ ਤੁਸੀਂ ਕਿੰਨੀ ਦਵਾਈ ਖਾ ਚੁੱਕਿਆ ਮੈਂ। ਆਹ ਸਾਰੀਆਂ ਪਰਚੀਆਂ ਦਵਾਈ ਵਾਲੀਆਂ ਹੀ ਆ, ਦੇਖ ਲਓ, ਠੀਕ ਆ। ਵਿੱਚੇ ਬਿੱਲ ਬੁੱਲ ਜੇ ਪਏ ਨੇ, ਵਿੱਚੇ ਦਵਾਈਆਂ ਦੀਆਂ ਪਰਚੀਆਂ ਪਈਆਂ ਨੇ। ਇਹ ਸਾਰੀਆਂ ਡੇਟਾਂ ਚੈੱਕ ਕਰਾ ਰਿਹਾ ਮੈਂ ਤੁਹਾਨੂੰ ਬਸ ਇੱਕ, ਇਹ ਕਿਉਂਕਿ ਇੱਕੋ ਇੱਕ ਬਿੱਲ ਦੀ ਹੋਏਗੀ। ਇਹ ਦੋ ਹਜ਼ਾਰ ਇੱਕੀ ਦੀ ਆ, ਦੇਖ ਲਓ, ਠੀਕ ਆ। ਅਤੇ ਕੋਈ ਕੋਈ ਕਿਵੇਂ ਦੀ ਆ, ਆਹ ਦੇਖੋ ਕਿੰਨੇ ਬਿੱਲ ਪਏ ਨੇ, ਸਾਰੇ ਬਿੱਲ ਹੀ ਨੇ, ਦੇਖੋ। ਇਹ ਦੋ ਹਜ਼ਾਰ ਇੱਕੀ ਦੀਆਂ ਹੀ ਨੇ ਸਾਰੀਆਂ। ਆਹ ਦੋ ਹਜ਼ਾਰ ਵੀਹ ਦੀ ਆ ਸਲਿੱਪ, ਜਦੋਂ ਮੈਂ ਬਿਮਾਰ ਹੋਇਆ ਸੀ, ਦੋ ਹਜ਼ਾਰ ਵੀਹ 'ਚ ਹੀ ਆਇਆ ਸੀ ਨਾ ਕਰੋਨਾ, ਕਰੋਨਾ ਟਾਈਮ 'ਤੇ ਮੈਂ ਬਿਮਾਰ ਸੀ, ਕੋਈ ਨਾਲ ਵੀ ਨਹੀਂ ਜਾਂਦਾ ਹੁੰਦਾ ਸੀ ਦਵਾਈ ਲੈਣ, ਉਸ ਟਾਈਮ ਮੈਂ ਬਿਮਾਰ ਸੀ। ਸਾਰੇ ਐਕਸਰੇ ਵੀ ਉਦੋਂ ਦੀ ਨੇ। ਇਹਦੀ ਡੇਟ ਚੈੱਕ ਕਰਾਵਾਂ ਜੇ ਹੋਏਗੀ। ਆਹ ਕਰ ਲਓ ਚੈੱਕ, ਉਨੱਤੀ ਦਸੰਬਰ ਦੋ ਹਜ਼ਾਰ ਵੀਹ। ਇਹ ਵੀ ਵੀਹ ਦੀਆਂ ਨੇ ਵੀ, ਪਟਿਆਲੇ ਦੀ ਨਾਲ ਸਿਟੀ ਸਕੈਨ ਵਗੈਰਾ ਸਾਰੀਆਂ ਚੰਡੀਗੜ੍ਹ ਦੀਆਂ ਹੀ ਨੇ, ਠੀਕ ਆ। ਇਹਦੀਆਂ ਰਿਪੋਰਟਾਂ ਰਿਪੋਰਟਾਂ ਹੀ ਆ, ਇਹ ਵੀ ਸਾਰੀਆਂ ਦੋ ਹਜ਼ਾਰ ਵੀਹ ਦੀਆਂ ਹੀ ਨੇ, ਠੀਕ ਆ। ਅਤੇ ਇਹ ਸਾਰਾ ਮਟੀਰੀਅਲ ਪੁਰਾਣਾ ਅਤੇ ਬਾਕੀ ਜਿਹੜਾ ਹੁਣ ਚੱਲ ਰਿਹਾ ਉਹ ਤੁਹਾਨੂੰ ਉਹ ਆਪਾਂ ਅਲੱਗ ਰੱਖ ਲੈਣਾ ਉਹਨਾਂ, ਕਿਉਂਕਿ ਇੰਨੇ 'ਚੋਂ ਲੱਭਣਾ ਬਹੁਤ ਔਖਾ ਸਾਰਾ ਸਿਸਟਮ। ਬਾਕੀ ਕੋਈ ਚੱਕਰ ਨਹੀਂ ਹੈ ਨਾ, ਬਲੌਗ ਬਲੂਗ ਜਿਵੇਂ ਦੇ ਹੁੰਦੇ ਨੇ ਬਈ ਦੇਖੀ ਜਾਇਆ ਕਰੋ। ਹੁਣ ਬਾਹਲਾ ਕਿਉਂਕਿ ਇੰਨਾ ਤਾਂ ਖਰਚਾ ਹੀ ਕਰ ਸਕਦੇ ਹਾਂ ਵੀ ਆਪਾਂ ਟਰੈਕਟਰਾਂ ਨੂੰ ਲਿਜਾ ਕੇ ਕਿਤੇ ਹੈ ਨਾ, ਵੀ ਉਹ ਚੀਜ਼ ਦੇ ਬਲੌਗ ਦਿਖਾਈਏ ਤੁਹਾਨੂੰ, ਉਹ ਆਪਾਂ ਕਰ ਨਹੀਂ ਸਕਦੇ। ਹੁਣ ਥੋੜ੍ਹਾ ਟਾਈਮ ਰੁਕੋ, ਜੇ ਬਾਬੇ ਨਾਨਕ ਨੇ ਬਾਂਹ ਫੜੀ ਦੁਬਾਰਾ ਆਵਾਂਗੇ ਗਰਾਊਂਡ 'ਚ, ਕੋਈ ਚੱਕਰ ਨਹੀਂ। ਇਤਨੇ ਸਪੋਰਟ ਕਰਦੇ ਜਾਓ ਬਸ। ਹਜੇ ਥੋੜ੍ਹਾ ਜਿਹਾ ਹੁਣ ਆਪਾਂ ਮੈਡੀਸ਼ਨ ਤੁਹਾਨੂੰ ਮੈਂ ਦੱਸਦਾ ਅੱਜ ਕਿੰਨੇ ਦੀ ਆਏਗੀ। ਅੱਜ ਥੋੜ੍ਹੀ ਜਿਹੀ ਹੋ ਸਕਦਾ ਹਜ਼ਾਰ ਦੋ ਹਜ਼ਾਰ ਰੁਪਈਆ ਘੱਟੇ ਆਵੇ, ਕਿਉਂਕਿ ਅੱਜ ਟੈਸਟ ਨਹੀਂ ਹੋਣਾ, ਅੱਜ ਟੈਸਟ ਨਹੀਂ ਹੋਣਾ ਪੰਦਰਾਂ ਸੌ ਰੁਪਏ ਦਾ ਤਾਂ, ਅਤੇ ਫਿਰ ਦਵਾਈ ਘੱਟੇ ਆਊਗੀ ਅੱਜ। ਬਾਕੀ ਮਿਲਦੇ ਹਾਂ।
ਲੈ ਵੀ ਮਿੱਤਰੋ, ਆਪਾਂ ਹੁਣ ਚੱਲ ਪਏ ਪਟਿਆਲੇ ਨੂੰ ਤੇ ਗੱਡੀ ਗੇੜ ਲਿਆਈ ਸੀ। ਤੇ ਬਾਕੀ ਹੁਣ ਵਿਦਵਾਨ ਹਨਾ, ਜ਼ਿਆਦਾ ਕਮੈਂਟ ਨਾ ਕਰਿਓ ਯਾਰ ਹਨਾ, ਪਹਿਲਾਂ ਹੀ ਦਿਲ ਜਿਹਾ ਦੁਖਦਾ ਹੁੰਦਾ ਕਿਤੇ ਕਦੋਂ ਬੱਸ ਤੇ ਵਗ ਜਾਂਦਾ, ਐ ਹੋ ਜਾਂਦਾ, ਵਾਹ ਹੋ ਜਾਂਦਾ ਨਾ, ਥੋੜਾ ਜਿਹਾ ਉੱਥੋਂ ਦੂਰ ਜਾਣਾ ਪੈਂਦਾ ਬੱਸ ਸਟੈਂਡ ਤੋਂ, ਤਾਂ ਕਰਕੇ ਚੱਕਰ ਆ। ਤੇ ਬਾਕੀ ਇੱਕ ਦੋ ਕੰਮ ਹੁਣ ਹੋਰ ਆ ਪਟਿਆਲੇ, ਉੱਧਰ ਨੂੰ ਜਾਣਾ ਪੈਣਾ, ਤਾਂ ਕਰਕੇ ਗੱਡੀ ਲੈ ਕੇ ਆਇਆ ਸੀ ਮੈਂ, ਠੀਕ ਆ। ਤੇ ਬਾਕੀ ਕੋਈ ਨਹੀਂ ਬਾਈ, ਤੁਹਾਨੂੰ ਦਿਖਾਉਣੇ ਆ ਸਾਰੇ ਬਲੌਗ ਬਲੌਗ ਜਿਹੜਾ ਦੇਖਿਓ ਕਿੰਨੇ ਦੀ ਆਉਂਦੀ ਆ ਦਵਾਈ ਇਸ ਟਾਈਮ। ਅੱਜ ਤਾਂ ਉਹ ਹੋਣਾ ਨਹੀਂ ਟੈਸਟ, ਹਜ਼ਾਰ ਕੁ ਰੁਪਏ ਦਾ ਤਾਂ ਫਾਇਦਾ ਹੋ ਜੂ। ਬਾਕੀ ਜੁੜੇ ਰਹੋ ਬਲੌਗ ਨਾਲ।
ਇਹ ਹਸਪੀਟਲ। ਲੈ ਵੀ ਮੁੰਡਿਓ, ਦਵਾਈ ਲੈ ਕੇ ਆ ਗਏ ਸੀ ਆਪਾਂ ਗੱਡੀ 'ਚ, ਤੇ ਬਾਕੀ ਅੱਜ ਦੋ ਹਫ਼ਤਿਆਂ ਦੀ ਦਵਾਈ ਲਿਖੀ ਆ, ਘੱਟ ਆ, ਅੱਜ ਸੌਖਾ ਸਰ ਗਿਆ ਕਿਉਂਕਿ ਪਹਿਲਾਂ ਮਹੀਨੇ ਦੀ ਲੈ ਜਾਂਦੇ ਸੀ। ਤੇ ਹੁਣ ਜਿਹੜੀ ਇਹ ਦਵਾਈ ਚੱਲ ਰਹੀ ਆ ਇਹ ਤਾਂ ਬੰਦ ਹੋਣੀ ਹੈਗੀ, ਇਹ ਬੰਦ ਹੋਣ ਤੋਂ ਬਾਅਦ ਨਵੀਂ ਨਵੀਂ ਸਟਾਰਟ ਹੋਣੀ ਆ, ਫਿਰ ਉਹ ਮਹੀਨੇ ਦੀ ਲੈਣੀ ਪੈਣੀ ਆਪਾਂ ਨੂੰ। ਇਹ ਲਾਸਟ ਉਹ ਆਪਣਾ, ਉਹ ਤੋਂ ਬਾਅਦ ਹੋਰ ਚੱਲਣੀ ਆ। ਇਹ ਤਾਂ ਸੌਖਾ ਹੀ ਸਰ ਗਿਆ, ਅੱਠ ਸੌ ਪੱਚੀ ਰੁਪਏ ਦੀ ਆਈ ਆ। ਤੇ ਬਾਕੀ ਜਿਹੜੀ ਫ੍ਰੀ ਮਿਲਦੀ ਸੀ ਉਹ ਆਪਣੇ ਕੋਲ ਘਰੇ ਪਈ ਆ ਤੇ ਉਹ ਆਪਾਂ ਲਈ ਨਹੀਂ। ਤੇ ਬਾਕੀ ਇੱਕ ਮੈਂ ਬਾਹਰੋਂ ਲਿਆਇਆ ਸੀ, ਬਾਕੀ ਆ ਮਿਲੇਗੀ। ਇਹ ਆਪਾਂ ਨੂੰ ਦੋ ਹਫ਼ਤਿਆਂ ਦੀ, ਦੋ ਹਫ਼ਤਿਆਂ ਤੋਂ ਬਾਅਦ ਫੇਰ ਆਪਾਂ ਨੂੰ ਪਟਿਆਲੇ ਆਉਣਾ ਪੈਣਾ। ਤੇ ਹੁਣ ਚੱਲੇ ਆਪਾਂ ਕਿਤੇ ਹੋਰ, ਤੇ ਥੋੜ੍ਹਾ ਜਿਹਾ ਉਹ ਵੀ ਦਿਖਾਉਣਾ ਹੁਣ ਕਿੱਥੇ ਚੱਲੇ। ਦਵਾਈ ਲੈ ਲਈ ਸੀ ਉਰੇ, ਲੱਗ ਗਏ ਦੋ ਘੰਟੇ, ਚੱਲਦੇ ਹਾਂ ਹੁਣ ਆਪਾਂ।
ਲੈ ਮਿੱਤਰੋ, ਆਪਾਂ ਆ ਗਏ ਸੀ ਅਰਬਨ ਸਟੇਟ ਤੇ ਇੱਧਰ ਯੂਨੀਵਰਸਿਟੀ ਆਹ ਉਰੋਂ ਦੀ ਨਾ ਜਿੱਥੇ ਪੋਸਟਰ ਲੱਗੇ ਹੋਏ ਨੇ, ਇੰਨਾ ਇੰਨਾ ਪਾਣੀ ਸੀ ਆ। ਜਦੋਂ ਆਪਾਂ ਉਰੇ ਪਹਿਲੇ ਦਿਨ ਉਰੇ ਲੰਗਰ ਲੈ ਕੇ ਆਏ ਸੀ, ਉਹ ਪਰਲੇ ਪਾਸੇ ਜਿਹੜੇ ਘਰ ਬਣੇ ਹੋਏ ਨੇ ਉਧਰ ਅਰਬਨ ਸਟੇਟ 'ਚ, ਉਹ 'ਚ ਗਏ ਸੀ ਆਪਾਂ। ਛੋਹ ਦੇ ਉੱਪਰ ਦੀ ਪਾਣੀ ਹੋ ਗਿਆ ਸੀ ਟਰੈਕਟਰ ਦੀ ਦੇ, ਅਲਟਰਨੇਟਰ ਆ ਜਿਹੜਾ ਟਰੈਕਟਰ ਵਾਲਾ ਉਹ ਸਾਰਾ ਡੁੱਬ ਗਿਆ ਸੀਗਾ। ਮੈਂ ਵੀਡੀਓ ਵੀ ਕੱਢ ਕੇ ਵਿੱਚ ਪਾਉਂਗਾ, ਤੁਸੀਂ ਦੇਖ ਲਿਓ। ਆਹ ਸਾਰੀ ਅਰਬਨ ਸਟੇਟ ਆ ਜਿਹੜੀ ਆ ਦੇਖ ਲਓ ਖੜੀਆਂ ਹੁਣ ਗੱਡੀਆਂ, ਇਹ ਉੱਪਰ ਦੀ ਸੀ ਪਾਣੀ ਉਰੇ ਪੂਰਾ। ਉਰੇ ਗੱਡੀ ਗੁੱਡੀ ਤਾਂ ਟੱਪਦੀ ਨਹੀਂ ਸੀ, ਇੰਨਾ ਪਾਣੀ ਸੀ, ਇਕੱਲੇ ਟਰੈਕਟਰ ਆਉਂਦੇ ਸੀ। ਅੱਜ ਦੇਖ ਲਓ ਰੌਣਕਾਂ ਲੱਗੀਆਂ ਹੋਈਆਂ, ਦੇਖੋ ਕੁਛ ਵੀ ਨਹੀਂ ਆਉਂਦਾ ਸੀ ਉਦੋਂ ਉਰੇ। ਲੋ ਮਿੱਤਰੋ, ਆਪਾਂ ਨੂੰ ਥੋੜਾ ਜਿਹਾ ਹੋਰ ਕੰਮ ਸੀ, ਉੱਥੇ ਗਏ, ਉੱਥੋਂ ਜਾ ਕੇ ਆਪਾਂ ਵਾਪਸ ਜਾਈ ਜਾਂਦੇ ਸੀ ਤੇ ਪਟਿਆਲਾ ਮੈਂ ਟੱਪ ਗਿਆ ਸੀ। ਉਹ ਤੋਂ ਬਾਅਦ ਆਪਾਂ ਨੂੰ ਡੀ ਫਾਈਵ ਚੈਨਲ ਵਾਲਿਆਂ ਦਾ ਫੋਨ ਆ ਗਿਆ ਤੇ ਇਹਨਾਂ ਨੇ ਇੰਟਰਵਿਊ ਕਰਨੀ ਹੋਣੀ। ਤੇ ਹੁਣ ਆਪਾਂ ਆ ਗਏ ਸੀ ਪੰਜਾਬੀ ਯੂਨੀਵਰਸਿਟੀ ਕੋਲ ਤੇ ਇਹਨਾਂ ਦਾ ਦਫ਼ਤਰ ਉੱਪਰ ਹੈਗਾ ਡੀ ਫਾਈਵ ਪੰਜਾਬੀ। ਇੰਟਰਵਿਊ ਕਰਦੇ ਆ, ਫਿਰ ਮਿਲਦੇ ਆ ਬਾਕੀ, ਠੀਕ ਆ। ਸੁਣਾਉਂਦੇ ਦਿਲ ਦੀਆਂ ਗੱਲਾਂ ਬਾਤਾਂ, ਕੀ ਬਣਦਾ ਕੀ ਚੱਲ ਰਿਹਾ ਲਾਈਫ 'ਚ।
ਤੇ ਵੀ ਮਿੱਤਰੋ ਮਾੜੇ ਟਾਈਮ ਤਾਂ ਹੋਰ ਮਾੜੀ ਹੁੰਦੀ ਆ। ਗੱਡੀ ਗਰਮ ਹੋ ਗਈ ਤੇ ਗੱਡੀ ਨੇ ਮੀਟਰ ਚੱਕਿਆ ਨਹੀਂ ਹੈਗਾ ਯਾਰ, ਉਹ ਪਾਈਪ ਪਾਟ ਗਿਆ, ਪਾਈਪ ਚੋਂ ਨਿਕਲ ਗਿਆ ਪਾਣੀ, ਮੀਟਰ ਜ਼ੀਰੋ ਠੰਡਾ ਪਿਆ ਤੇ ਗੱਡੀ ਗਰਮ ਹੋ ਕੇ ਰੁਕ ਗਈ। ਮੈਨੂੰ ਲੱਗਦਾ ਹੁਣ ਇਹ ਕਿਤੇ ਸੀਜ ਵੀ ਨਾ ਹੋ ਗਈ ਹੋਵੇ। ਹੁਣ ਬੁਲਾਇਆ ਮੁੰਡਾ, ਉਹ ਆਏਗਾ ਫਿਰ ਲੱਗੇਗਾ ਪਤਾ। ਮਾੜੇ ਟਾਈਮ ਸਾਲੀ ਹੋਰ ਮਾੜੀ ਹੁੰਦੀ ਆ। ਕਿਉਂ ਪੈ ਗਿਆ ਸਾਰੇ ਪੱਟਿਆ ਪਿਆ ਹੈ, ਤਾਂ ਹੀ ਤਾਂ ਮੀਟਰ ਜਿਹਾ ਨਹੀਂ ਉੱਠਿਆ ਹੈਗਾ, ਇਹੀ ਪੱਟ ਕੇ ਪਾਣੀ ਨਿਕਲ ਗਿਆ, ਬਾਲਾ ਪੈ ਗਿਆ। ਸਟਾਰਟ ਹੋ ਜੇ ਬਸ ਹੁਣ।
ਲੈ ਫਿਰ ਮਿੱਤਰੋ, ਬਾਬੇ ਦੀ ਕਿਰਪਾ ਨਾਲ ਸੀਜ ਹੁਣ ਬਚ ਗਈ ਆਪਣੀ ਗੱਡੀ ਤੇ ਪਾਈਪ ਪੂਪ ਪਾ ਕੇ ਸਰ ਗਿਆ, ਪਾਈਪ ਫਟ ਗਿਆ ਦੀ ਆ। ਤੇ ਹੁਣ ਆਪਾਂ ਚੱਲੇ ਪਿੰਡ ਨੂੰ, ਨਹੀਂ ਤਾਂ ਮਾੜੇ ਟਾਈਮ ਮਾੜੀ ਗੱਲ ਹੋ ਗਈ ਸੀ। ਉਹ ਕਹਿੰਦੇ ਨਹੀਂ ਹੁੰਦੇ ਵੀ ਜਦੋਂ ਮਾੜਾ ਟਾਈਮ ਹੁੰਦਾ ਮਾੜੀਆਂ ਹੁੰਦੀਆਂ ਨੇ। ਬਾਬੇ ਦੀ ਕਿਰਪਾ ਨਾਲ ਬਚ ਗਈ। ਮੈਨੂੰ ਤਾਂ ਇਦਾਂ ਲੱਗਿਆ ਸੀ ਵੀ ਸੀਜ ਹੋ ਗਈ, ਪਰ ਬਚਤ ਰਹਿ ਗਈ। ਤੇ ਹੁਣ ਆਪਾਂ ਚੱਲੇ ਪਿੰਡ ਨੂੰ।
ਇੰਨੀ ਮਾੜੀ ਕਿਸਮਤ ਆ, ਪਾਤੜਾਂ ਆ ਕੇ ਫੇਰ ਗਰਮ ਹੋ ਗਈ। ਲੈ ਵੀ ਮਿੱਤਰੋ, ਗੱਡੀ ਹੋ ਗਈ ਗਰਮ, ਕਾਕੇ ਹੋਰੀ ਬੁਲਾਏ ਨੇ, ਗੱਡੀ ਖੜਾਏ ਆਪਾਂ ਦਗਾਲ ਤੇ ਕੱਲ ਨੂੰ ਕਰਾਉਣਾ ਪੈਣਾ ਕੰਮ ਗੱਡੀ ਦਾ। ਤੇ ਸਾਲੀ ਮਾੜੇ ਟਾਈਮ ਮਾੜੀਆਂ ਗੱਲਾਂ ਬਾਤਾਂ ਹੋਈ ਜਾਂਦੀਆਂ ਨੇ। ਸਾਢੇ ਨੌ ਦਾ ਟਾਈਮ ਹੋ ਗਿਆ, ਹੁਣ ਚੱਲੇ ਘਰ ਨੂੰ, ਬਾਕੀ ਕੱਲ ਨੂੰ ਕਰਾਵਾਂਗੇ ਗੱਡੀ ਦਾ ਕੰਮ। ਮਾੜੇ ਟਾਈਮ ਮਾੜੀਆਂ ਹੀ ਹੋਈ ਜਾਂਦੀਆਂ ਨੇ।